ਦੋਸਤੋ, ਅੱਜ ਦੀ ਇਹ ਵੀਡੀਓ ਵੇਖਣ ਤੋਂ ਬਾਅਦ ਦੇ ਵਿੱਚ ਤੁਹਾਡਾ ਇੱਕ ਵਾਰ ਮਨ ਉਦਾਸ ਤੇ ਜ਼ਰੂਰ ਹੋਵੇਗਾ, ਪਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਇਹ ਜਿਹੜੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਹੈ, ਜੇਕਰ ਇਹਦੇ ਬਦਲੇ ਦੇ ਵਿੱਚ ਤੁਸੀਂ ਕਿਸੇ ਨੂੰ ਲੱਖ ਰੁਪਈਆ ਵੀ ਦਿਓਗੇ ਤਾਂ ਇਹ ਗੱਲਾਂ ਤੁਹਾਨੂੰ ਕਦੀ ਕਿਤਿਓਂ ਵੀ ਸਿੱਖਣ ਨੂੰ ਨਹੀਂ ਮਿਲਣਗੀਆਂ, ਕਿਉਂਕਿ ਸਾਰਿਆਂ ਦੇ ਹੱਥ ਖੁੱਲ੍ਹੇ ਨਹੀਂ ਹੁੰਦੇ। ਬਹੁਤੇ ਲੋਕਾਂ ਦੇ ਮੂੰਹਾਂ ਦੇ ਉੱਤੇ ਟੇਪਾਂ ਹੁੰਦੀਆਂ ਨੇ ਚਮਚਾਗਿਰੀ ਦੀਆਂ। ਦੋਸਤੋ, ਕਦੇ ਵੀ ਕੋਈ ਅਦਾਰਾ ਮਾੜਾ ਨਹੀਂ ਹੁੰਦਾ, ਕੋਈ ਯੂਨੀਵਰਸਿਟੀ ਮਾੜੀ ਨਹੀਂ ਹੁੰਦੀ, ਉਹਨੂੰ ਮਾੜਾ ਕਰ ਦਿੰਦੇ ਨੇ ਕੁਝ ਚਮਚੇ ਲੋਕ, ਜਿਹੜੇ ਚਮਚਾਗਿਰੀ ਕਰਦੇ ਕਰਦੇ ਇਸ ਹੱਦ ਤੱਕ ਚਲੇ ਜਾਂਦੇ ਨੇ, ਉਸ ਭਾਂਡੇ ਨੂੰ ਵੀ ਖਾਲੀ ਕਰ ਦਿੰਦੇ ਨੇ ਤੇ ਬਹੁਤ ਵੱਡਾ ਸਮਾਜਿਕ ਨੁਕਸਾਨ ਕਰਦੇ ਨੇ। ਯੂਨੀਵਰਸਿਟੀਆਂ ਦੇ ਵਿੱਚ ਅਕਸਰ ਮੇਰੇ ਪਤਾ ਹੀ ਨਹੀਂ ਕਿੰਨੇ ਕੁ ਜ਼ਿਆਦਾ ਦੋਸਤ ਨੇ ਜਿਹੜੇ ਡਾਕਟਰ ਨੇ, ਬਹੁਤ ਵਧੀਆ ਕੰਮ ਕਰਦੇ ਨੇ। ਉਹ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿਣ ਦਾ ਉਹਨਾਂ ਦੇ ਵਿੱਚ ਦਮ ਹੈ, ਹਿੰਮਤ ਰੱਖਦੇ ਨੇ ਉਹ ਆਪਣੀ ਨੌਕਰੀ ਦੀ ਪਰਵਾਹ ਕੀਤੇ ਤੋਂ ਬਿਨਾਂ ਕਿ ਜਿਹੜੀ ਚੀਜ਼ ਸਹੀ ਹੈ ਉਹਨੂੰ ਸਹੀ ਕਹਿਣਾ ਹੈ, ਜਿਹੜੀ ਗਲਤ ਹੈ ਉਹਨੂੰ ਗਲਤ ਕਹਿਣਾ ਹੈ। ਪਰ ਕੁਝ ਇੱਦਾਂ ਦੇ ਲੋਕ ਜਿਨ੍ਹਾਂ ਨੇ ਚਮਚਾਗਿਰੀ ਕੀਤੀ ਰੱਜ ਰੱਜ ਕੇ ਯੂਨੀਵਰਸਿਟੀ ਦੇ ਵਿੱਚ ਰਹਿ ਕੇ, ਜਦੋਂ ਉਹਨਾਂ ਨੂੰ ਉੱਥੋਂ ਕੱਢ ਦਿੱਤਾ ਗਿਆ ਤੇ ਉਹ ਆਪਣੇ ਨਾਂ ਦੇ ਅੱਗੇ ਲੱਗੇ ਡਾਕਟਰ ਦਾ ਜਿਹੜਾ ਨਜਾਇਜ਼ ਫਾਇਦਾ ਸੋਸ਼ਲ ਮੀਡੀਆ ਦੇ ਉੱਤੇ ਅਕਸਰ ਲੈਂਦੇ ਤੁਹਾਨੂੰ ਦਿਖਾਈ ਦੇ ਜਾਂਦੇ ਨੇ। ਪਰ ਗੱਲ ਦੋਸਤੋ ਇਹ ਹੈ ਕਿ ਜਿਵੇਂ ਬਾਬੇ ਸਾਰੇ ਅਸਲੀ ਨਹੀਂ ਹੁੰਦੇ, ਜ਼ਿਆਦਾਤਰ ਉਹਨਾਂ ਦੇ ਵਿੱਚੋਂ ਪਖੰਡੀ ਹੁੰਦੇ ਨੇ, ਪਖੰਡ ਕਰਨ ਦੇ ਵਾਸਤੇ ਆਉਂਦੇ ਨੇ, ਚਮਚਾਗਿਰੀ ਕਰਨ ਦੇ ਵਾਸਤੇ ਆਉਂਦੇ ਨੇ ਨੇਤਾ ਲੋਕਾਂ ਦੀ। ਉਸੇ ਤਰ੍ਹਾਂ ਬਿਲਕੁਲ ਸਾਰੇ ਆਪਣੇ ਨਾਂ ਦੇ ਅੱਗੇ ਡਾਕਟਰ ਲਾਉਣ ਵਾਲੇ ਲੋਕ ਅਕਸਰ ਡਾਕਟਰ ਨਹੀਂ ਹੁੰਦੇ। ਹੋਇਆ ਕੀ ਇਹ ਦੋਸਤੋ, ਇਸ ਝੋਨਾ ਜਿਹੜਾ ਹੈ, ਜਿਹੜਾ ਤੁਸੀਂ ਵੇਖੀ ਜਾਂਦੇ ਹੋ, ਇਹਦੇ ਵਿੱਚ DAP ਪਾਈ ਸੀ ਜ਼ਿਮੀਂਦਾਰ ਨੇ, DAP ਤੇ ਪੋਟਾਸ਼ ਦੋਵੇਂ ਚੀਜ਼ਾਂ ਪਾਈਆਂ ਸੀ। ਅਕਸਰ ਆਪਾਂ ਪਿਛਲੀਆਂ ਵੀਡੀਓ ਦੇ ਵਿੱਚ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕੀਤੀ ਸੀ ਕਿ ਜੇਕਰ DAP ਪਾਈਏ ਜਾਂ ਸੁਪਰ ਪਾਈਏ ਤਾਂ ਘੱਟੋ ਘੱਟ 12-14 ਦਿਨ ਦਾ ਵਕਬਾ ਰੱਖਣਾ ਹੈ। ਉਹਦੇ ਵਿੱਚ ਆਪਾਂ ਜ਼ਿਆਦਾ ਬਰੀਕੀ ਦੇ ਵਿੱਚ ਨਹੀਂ ਦੱਸਿਆ ਸੀ ਕਿ ਕਿਉਂ ਰੱਖਣਾ ਹੈ, ਪਰ ਇਸ ਵੀਡੀਓ ਦੇ ਵਿੱਚ ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਪਰ ਜੋ ਇਹਦੇ ਨਾਲ ਹੋਇਆ ਹੈ, DAP ਪਾਉਣ ਤੋਂ ਬਾਅਦ ਦੇ ਵਿੱਚ ਇੱਕ ਸੋਸ਼ਲ ਮੀਡੀਆ ਤੇ ਜਿਹੜਾ ਨਕਲੀ ਕੋਈ ਡਾਕਟਰ ਹੈ ਉਹਨੂੰ ਫੋਨ ਲਾ ਦਿੱਤਾ ਤੇ ਉਹ ਕਹਿੰਦਾ ਤੁਸੀਂ zink ਦੀ ਵਰਤੋਂ ਕਰਦੇ ਹੋ, ਪਹਿਲੇ ਨੰਬਰ ਤੇ ਤੁਹਾਨੂੰ ਪਹਿਲੇ ਹਫ਼ਤੇ ਦੇ ਵਿੱਚ zink ਝੋਨੇ ਦੇ ਵਿੱਚ ਪਾ ਹੀ ਦੇਣੀ ਚਾਹੀਦੀ ਹੈ, ਹਰ ਹਾਲ ਦੇ ਵਿੱਚ ਪਾ ਦੇਣੀ ਚਾਹੀਦੀ ਹੈ, ਬਾਅਦ ਚੋਂ ਇਹਨੇ ਕੰਮ ਹੀ ਨਹੀਂ ਕਰਨਾ। zink ਜ਼ਿਮੀਂਦਾਰ ਨੇ ਪਾ ਦਿੱਤੀ 33% ਵਾਲੀ ਤੇ ਝੋਨਾ ਉੱਥੇ ਹੀ ਅੜ ਗਿਆ। ਬਿਲਕੁਲ ਜਿਵੇਂ ਤੁਹਾਨੂੰ ਆਪਾਂ ਆਖਿਆ ਸੀ ਕਿ ਝੋਨਾ ਅੜ ਜਾਊਗਾ, ਪੱਤੇ ਜੰਗਾਲੇ ਜਾਣਗੇ, ਉਸੇ ਤਰ੍ਹਾਂ ਝੋਨਾ ਅੜ ਗਿਆ ਤੇ ਝੋਨੇ ਦੀ ਗਰੋਥ ਜਿਹੜੀ ਆ ਗਈ ਰੁਕ। ਹੁਣ ਕਿਹੜੇ ਨਕਲੀ ਡਾਕਟਰ ਦੀ ਮਾਂ ਨੂੰ ਮਾਸੀ ਆਖਣਾ ਹੈ? ਦੋਸਤੋ, ਗੱਲ ਇੱਦਾਂ ਹੈ, ਜਿਹੜੇ ਲੋਕ ਨੇ ਇਹ ਉਹੋ ਹੀ ਲੋਕ ਨੇ ਜਿਹੜੇ ਕਣਕ ਦੇ ਉੱਤੇ ਲੀਓਸਿਨ ਦੀ ਸਪਰੇਅ ਕਰਵਾ ਕਰਵਾ ਕੇ ਪੰਜਾਬ ਦੀ ਜਵਾਨੀ ਨੂੰ ਨਪੁੰਸਕ ਬਣਾਉਣ ਦੀ ਜਿਹੜੀ ਇਹਨਾਂ ਦੇ ਸ਼ੜਯੰਤਰ ਦੇ ਵਿੱਚ ਸ਼ਾਮਲ ਸੀ। ਇਹ ਲੋਕ ਜਿਹੜੇ ਵੀਡੀਓ ਅਪਲੋਡ ਕਰਦੇ ਸੀ YouTube ਦੇ ਉੱਤੇ ਕਿ ਤੁਸੀਂ ਲੀਓਸਿਨ ਦੀ ਸਪਰੇਅ ਕਰੋ ਕਣਕ ਦੇ ਉੱਤੇ, ਉਹਦੇ ਨਾਲ ਗਰੋਥ ਰੁਕ ਜਾਊਗੀ। ਪਰ ਅਸਲ ਦੇ ਵਿੱਚ ਜੋ ਰਿਸਰਚ ਹੋਈ ਏ ਉਹ ਇਹ ਕਹਿੰਦੀ ਏ ਕਿ ਲੀਓਸਿਨ ਦੀ ਸਪਰੇਅ ਕਰਨ ਦੇ ਨਾਲ ਪੰਜਾਬ ਦੇ ਵਿੱਚ ਨਪੁੰਸਕਤਾ ਜਿਹੜੀ ਏ ਵਧੀਏ। ਇਹ ਉਹ ਨਕਲੀ ਡਾਕਟਰ ਨੇ ਜਿਹੜੇ ਠੱਗਾਂ ਦੇ ਨਾਲ ਬੀਜਾਂ ਦੇ ਵਿੱਚ ਕਮਿਸ਼ਨ ਕਰਕੇ ਉਹਨਾਂ ਦਾ ਝਾੜ ਜੇ 25 ਕੁਆਂਟਲ ਨਿਕਲਦਾ ਹੈ ਕਣਕ ਦਾ ਤੇ ਉਹਨੂੰ 35 35 ਦੱਸ ਕੇ ਵਿੱਚੋਂ ਕਮਿਸ਼ਨਾਂ ਖਾਂਦੇ ਨੇ ਬੀਜ ਵਿਕਾ ਕੇ ਉਹਦੇ ਵਿੱਚੋਂ। ਇਹ ਉਹ ਲੋਕ ਨੇ ਜਿਨ੍ਹਾਂ ਨੇ ਯੂਰੀਆ ਪਾਉਣੀ ਤੁਹਾਨੂੰ ਸਿਖਾਈ। ਵੀਡੀਓ ਪਹਿਲਾਂ ਆਉਂਦੇ ਹੁੰਦੇ ਸੀ ਪਿੰਡਾਂ ਦੇ ਵਿੱਚ ਕਿ ਤੁਸੀਂ ਫ੍ਰੀ ਯੂਰੀਆ ਲੈ ਕੇ ਝੋਨੇ ਨੂੰ ਪਾਓ, ਇੱਕ ਵਾਰੀ ਨਸ਼ਾ ਤਾਂ ਲਾਓ ਤੁਸੀਂ, ਉਹਦੇ ਤੋਂ ਬਾਅਦ ਦੇ ਵਿੱਚ ਆਪੇ ਖਰੀਦ ਕੇ ਤੁਸੀਂ ਪਾਉਣੀ ਹੈ। ਇਹਨਾਂ ਨੂੰ ਤੁਹਾਡੇ ਨਾਲ ਕੋਈ ਮਤਲਬ ਨਹੀਂ ਹੈ। ਡਾਕਟਰ ਅਸਲੀ ਜਿਹੜਾ ਇਦਾਂ ਕਦੇ ਵੀ ਤੁਹਾਨੂੰ ਪੁੱਠੀਆਂ ਸਲਾਹਾਂ ਨਹੀਂ ਦੇ ਸਕਦਾ। ਸੋਸ਼ਲ ਮੀਡੀਆ ਤੇ ਆਪਣੇ KVK ਦੇ ਵਿੱਚ ਜਾਓ, ਉੱਥੋਂ ਜਾ ਕੇ ਸਲਾਹ ਲਓ, ਉੱਥੋਂ ਤੁਹਾਨੂੰ ਸਲਾਹ ਵਧੀਆ ਮਿਲੇਗੀ। ਇਹ ਜਿਹੜੇ ਕੱਡੇ ਡਾਕਟਰ ਨੇ, ਇਹਨਾਂ ਦੇ ਕੋਲੋਂ ਤੁਸੀਂ ਕੀ ਸਲਾਹਾਂ ਭਾਲਦੇ ਹੋ? ਝੋਨਾ ਤਾਂ ਚਲੋ ਹੁਣ ਇਹ ਰੁਕ ਗਿਆ, ਜ਼ਿਮੀਂਦਾਰ ਦਾ ਫੋਨ ਵੀ ਉਹ ਨਹੀਂ ਚੁੱਕਦਾ ਜਿਹਨੇ ਰੁਕਾਇਆ ਇਹ ਝੋਨਾ। ਪਰ ਅਸਲ ਦੇ ਵਿੱਚ ਕਹਾਣੀ ਇਹ ਹੈ ਕਿ ਜਿਹੜੀ ਗੱਲ ਆਪਾਂ ਤੁਹਾਨੂੰ ਆਖੀ ਸੀ, DAP ਪਾਉਣ ਤੋਂ ਘੱਟੋ ਘੱਟ 15 ਦਿਨ ਬਾਅਦ ਦਾ ਵਕਬਾ ਜਿਹੜਾ ਤੁਸੀਂ ਝੋਨੇ ਦੇ ਵਿੱਚ zink ਦਾ ਰੱਖਣਾ ਹੈ, ਉਹਦੇ ਪਿੱਛੇ ਕਾਰਨ ਇਹ ਹੈ ਕਿ DAP ਜਦੋਂ ਤੁਸੀਂ ਝੋਨੇ ਦੇ ਵਿੱਚ ਪਾਉਂਦੇ ਹੋ, ਕਣਕ ਦੇ ਵਿੱਚ ਪਾਉਂਦੇ ਹੋ, ਕਿਸੇ ਵੀ ਫਸਲ ਦੇ ਵਿੱਚ ਜ਼ਮੀਨ ਦੇ ਵਿੱਚ ਜਦੋਂ DAP ਪੈਂਦੀ ਹੈ ਤਾਂ ਇੱਕ ਵਾਰ pH level ਜਿਹੜਾ ਹੈ ਜ਼ਮੀਨ ਦਾ ਹਾਈ ਹੋ ਜਾਂਦਾ ਹੈ ਘੱਟੋ ਘੱਟ 12 ਦਿਨ ਤੱਕ। ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਹੈ, pH check ਕਰਨ ਦਾ ਜਿਹੜਾ ਮੀਟਰ ਹੈ ਤੁਹਾਨੂੰ ਐਮਾਜ਼ੋਨ ਤੋਂ ਮਿਲ ਜਾਊਗਾ। ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਤੁਹਾਡੀਆਂ ਅੱਖਾਂ ਦੇ ਸਾਹਮਣੇ ਹੋ ਜਾਣਾ ਹੈ। ਮੀਟਰ ਲੈ ਆਓ, DAP ਪਾਓ ਜ਼ਮੀਨ ਦੇ ਵਿੱਚ, ਉਹਦੇ ਤੋਂ ਬਾਅਦ ਦੇ ਵਿੱਚ ਉਹਦਾ pH level check ਕਰੋ। ਜੇਕਰ 8 pH level ਆਉਂਦਾ ਹੈ ਤਾਂ ਉਹਦੇ ਤੋਂ 15 ਦਿਨ ਬਾਅਦ ਦੇ ਵਿੱਚ pH level ਉਹਦਾ ਚੈੱਕ ਕਰਿਓ, ਜੇ 7 ਰਹਿ ਜਾਊਗਾ ਜਾਂ ਫਿਰ 6.5 ਰਹਿ ਜਾਊਗਾ। ਪਰ ਇਹ ਚੀਜ਼ਾਂ ਤਾਂ ਤੁਹਾਨੂੰ ਦੱਸੂਗਾ ਕੋਈ ਤਾਂ ਹੀ ਨਾ, ਜੇ ਉਹਨੇ ਕੋਈ ਇਦਾਂ ਦਾ ਤਜਰਬਾ ਕੀਤਾ ਹੋਊਗਾ। ਜੇ ਤੇ ਆਪਾਂ ਕਿਤਾਬ ਦੇ ਵਿੱਚੋਂ ਪੜ੍ਹ ਕੇ ਹੀ ਕਹਿ ਦੇਣਾ ਹੈ ਕਿ ਇਦਾਂ ਕਰ ਲਓ, ਉਦਾਂ ਕਰ ਲਓ, ਉਹਦੇ ਉੱਥੇ ਤਾਂ ਫਿਰ ਇਦਾਂ ਦੇ ਹਾਲਾਤ ਬਣ ਹੀ ਜਾਣੇ ਨੇ ਜਿਹੜੇ ਹੁਣ ਤੁਹਾਨੂੰ ਮੈਂ ਦਿਖਾਈ ਜਾਂਦਾ। zink ਸਲਫੇਟ ਤੇ ਫਾਸਫੋਰਸ ਦਾ ਕਦੇ ਆਪਸ ਦੇ ਵਿੱਚ ਮੇਲ ਹੋ ਹੀ ਨਹੀਂ ਸਕਦਾ। ਜੇਕਰ ਇਹਨਾਂ ਦੋਵਾਂ ਚੀਜ਼ਾਂ ਨੂੰ ਤੁਸੀਂ ਥੋੜੇ ਗੈਪ ਦੇ ਵਿੱਚ ਮਿਕਸ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਉਹਦੇ ਅੰਜਾਮ ਆਪਾਂ ਨੂੰ ਮਿੱਟੀ ਦੀ ਸਿਹਤ ਦੇ ਉੱਤੇ ਬਹੁਤ ਜ਼ਿਆਦਾ ਮਾੜੇ ਵੇਖਣ ਨੂੰ ਮਿਲਣਗੇ। ਕੈਮੀਕਲ ਲੌਕ ਤੁਹਾਡੀ ਜ਼ਮੀਨ ਦੇ ਵਿੱਚ ਵੱਧਦੇ ਜਾਣਗੇ, ਜਿੰਨੇ ਤੱਤ ਪਾਈ ਜਾਓਗੇ ਉਨੇ ਕੈਮੀਕਲ ਲੌਕ ਹੁੰਦੇ ਜਾਣਗੇ। pH level ਜਿਹੜਾ ਤੁਹਾਡੀ ਜ਼ਮੀਨ ਦਾ ਹਾਈ ਹੁੰਦਾ ਜਾਊਗਾ ਤੇ ਤੁਹਾਡੀਆਂ ਫਸਲਾਂ ਦੇ ਜਿਹੜੇ ਫਟਾਰੇ ਨੇ ਉਹ ਬਿਲਕੁਲ ਰੁਕਦੇ ਜਾਣਗੇ। ਤੱਤਾਂ ਨੂੰ ਤੋੜਨ ਦੇ ਵਾਸਤੇ, ਪੌਦੇ ਨੂੰ ਪ੍ਰੋਵਾਈਡ ਕਰਵਾਉਣ ਦੇ ਵਾਸਤੇ ਮਾਈਸੀਲੀਅਮ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਏ, ਜਿਹੜੀ ਕਿ ਆਪਣੀ ਫਸਲਾਂ ਦੀ ਰਹਿੰਦ ਖੂੰਹਦ ਤੋਂ ਮਿਲਦੀ ਏ। ਜ਼ਮੀਨਾਂ ਦੇ ਵਿੱਚ ਜਿਹੜੀ ਪਰਾਲੀ ਹੁੰਦੀ ਏ ਜਾਂ ਕਣਕ ਦਾ ਨਾੜ ਹੁੰਦਾ ਏ, ਉਹਨਾਂ ਚੀਜ਼ਾਂ ਨੂੰ ਆਪਾਂ ਪਹਿਲਾਂ ਹੀ ਜ਼ਮੀਨ ਨੂੰ ਪ੍ਰੋਵਾਈਡ ਨਹੀਂ ਕਰਵਾਉਂਦੇ, ਜਾਂ ਤੇ ਉਹਨੂੰ ਅੱਗ ਲਾ ਦਿੰਦੇ ਹਾਂ ਆਪਾਂ ਜਾਂ ਫਿਰ ਬਾਹਰ ਕੱਢ ਲੈਂਦੇ ਹਾਂ ਜ਼ਮੀਨ ਦੇ ਵਿੱਚੋਂ। ਉੱਤੋਂ ਜੇਕਰ ਇੱਦਾਂ ਦੀਆਂ ਗਲਤੀਆਂ ਲਗਾਤਾਰਤਾ ਦੇ ਵਿੱਚ ਤੁਸੀਂ ਕਰੋਗੇ ਤਾਂ ਅੰਜਾਮ ਤੁਹਾਨੂੰ ਬਹੁਤ ਜ਼ਿਆਦਾ ਮਾੜੇ ਭੁਗਤਣ ਨੂੰ ਮਿਲਣਗੇ ਤੇ ਭੁਗਤਣ ਨੂੰ ਮਿਲੀ ਵੀ ਜਾਂਦੇ ਨੇ। ਇਹ ਤਾਂ ਉਹ ਰਿਜ਼ਲਟ ਨੇ ਜਿਹੜੇ ਤੁਹਾਨੂੰ ਅੱਖਾਂ ਦੇ ਨਾਲ ਦਿਖਾਈ ਦੇ ਜਾਣੇ ਨੇ ਇਨਸਟੈਂਟ। ਇਹਦੇ ਤੋਂ ਇਲਾਵਾ ਵੀ ਤੁਹਾਡੇ ਇੰਨੇ ਕੁ ਜ਼ਿਆਦਾ ਨੁਕਸਾਨ ਨੇ ਜਿਹੜੇ ਤੁਹਾਨੂੰ ਅੱਖਾਂ ਦੇ ਨਾਲ ਤੇ ਦਿਖਾਈ ਨਹੀਂ ਦੇਣਗੇ, ਪਰ ਤੁਹਾਡੀ ਜ਼ਮੀਨ ਨੂੰ ਬਹੁਤ ਜ਼ਿਆਦਾ ਬਿਮਾਰ ਕਰ ਦੇਣਗੇ ਜੇਕਰ ਇਹੋ ਜਿਹੀਆਂ ਗਲਤੀਆਂ ਨੂੰ ਤੁਸੀਂ ਲਗਾਤਾਰ ਦੁਹਰਾਉਂਦੇ ਹੋ। ਇਹੋ ਜਿਹੇ ਬੇਵਕੂਫ ਲੋਕ ਕੁਝ ਅੱਧੀ ਕੁ ਰਿਸਰਚ ਨੂੰ ਪੜ੍ਹ ਕੇ ਤੁਹਾਨੂੰ ਦੱਸ ਦੇਣਗੇ, ਆ ਵੇਖੋ ਜੀ, ਆ ਰਿਸਰਚ ਹੋਈ ਏ, ਕਹਿੰਦੀ ਏ ਜੇਕਰ DAP ਪਾਓਗੇ, ਫਾਸਫੋਰਸ ਪਾਓਗੇ ਤਾਂ ਤੁਹਾਨੂੰ zink ਜ਼ਿਆਦਾ ਪਾਉਣੀ ਪਊਗੀ, ਛੇਤੀ ਪਾ ਦੇਣੀ ਚਾਹੀਦੀ ਏ। ਬੇਵਕੂਫੋ, ਫਾਸਫੋਰਸ ਪਾਉਣ ਦੇ ਨਾਲ ਲੌਕ ਹੋ ਜਾਂਦੀ ਹੈ zink, ਤਾਂ ਹੀ ਉਸ ਰਿਸਰਚ ਦੇ ਵਿੱਚ ਲਿਖਿਆ ਹੈ ਕਿ ਤੁਹਾਨੂੰ zink ਜ਼ਿਆਦਾ ਪਾਉਣੀ ਪਊਗੀ, ਪਰ ਇਹ ਨਹੀਂ ਲਿਖਿਆ। ਜੇ ਉਸ ਰਿਸਰਚ ਨੂੰ ਵੀ ਤੁਸੀਂ ਸਾਰਾ ਕਿਤੇ ਪੜ੍ਹ ਲਓ, ਅੱਖਾਂ ਦੇ ਉੱਤੋਂ ਚਮਚਾਗਿਰੀ ਦਾ ਜਿਹੜਾ ਚਸ਼ਮਾ ਹੈ ਤੁਸੀਂ ਲਾਹ ਕੇ ਉਸ ਸਾਰੀ ਰਿਸਰਚ ਨੂੰ ਪੜ੍ਹ ਲਓ, ਤੇ ਉਹਦੇ ਵਿੱਚ ਕਿਤੇ ਵੀ ਇਹ ਨਹੀਂ ਲਿਖਿਆ ਕਿ ਫਾਸਫੋਰਸ ਦੇ ਨਾਲ ਹੀ ਤੁਸੀਂ zink ਪਾ ਦਿਓ। ਮੈਨੂੰ ਲੱਗਦਾ ਹੈ ਕਿ ਕੋਈ ਐਡਾ ਚਮਚਾ ਵੱਡਾ ਵੀ ਨਹੀਂ ਹੋਣਾ ਚਾਹੀਦਾ, ਤੇ ਜੇਕਰ ਕਿਸੇ ਨੂੰ ਐਡਾ ਵੱਡਾ ਚਮਚਾ ਮਿਲ ਜਾਂਦਾ ਹੈ ਤਾਂ ਉਹ ਤਾਂ ਕਰਮਾਂ ਵਾਲਾ ਹੋਊਗਾ, ਕਿਉਂਕਿ ਐਡੇ ਐਡੇ ਚਮਚੇ ਕਿੱਥੇ ਮਿਲਦੇ ਨੇ ਅੱਜ ਕੱਲ੍ਹ, ਲੱਭਿਆਂ ਨਹੀਂ ਮਿਲਦੇ। ਅੱਜ ਕੱਲ੍ਹ ਸਾਰੇ ਲੋਕ ਬੜੇ ਸਿਆਣੇ ਹੋ ਗਏ ਨੇ। ਇਹ ਲੋਕ ਉਹ ਨੇ ਜਿਹੜੇ ਕਦੀ ਸਵਾਲ ਨਹੀਂ ਕਰਦੇ ਕਿ ਸਾਡੀ ਯੂਨੀਵਰਸਿਟੀ ਜਿਹੜੀ ਹੈ ਕੁਝ ਸਪੈਸੀਫਿਕ ਕੰਪਨੀਆਂ ਦੀਆਂ ਦਵਾਈਆਂ ਹੀ ਸਪਰੇਅ ਦੇ ਵਾਸਤੇ ਕਿਉਂ ਸਾਨੂੰ ਸੁਜੈਸਟ ਕਰਦੇ ਨੇ ਕਿ ਤੁਸੀਂ ਇਸ ਕੰਪਨੀ ਦਾ ਬਾਈ ਨੇਮ ਦੱਸਦੇ ਨੇ ਕਿ ਆਹ ਜਿਹੜੀ ਸਪਰੇਅ ਕਰੋ, ਉਹਦਾ ਟੈਕਨੀਕਲ ਕਿਉਂ ਨਹੀਂ ਦੱਸਦੇ। ਲੋਕਲ ਜਿਹੜੀਆਂ ਦਵਾਈਆਂ ਨੇ ਸਸਤੀਆਂ ਪੈਂਦੀਆਂ ਨੇ, ਜਿਹੜੇ ਟੈਕਨੀਕਲ ਸਸਤੇ ਪੈਂਦੇ ਨੇ ਉਹੋ ਹੀ ਮਹਿੰਗੀਆਂ ਕੰਪਨੀਆਂ ਦੇ ਕਿਉਂ ਦੱਸੇ ਜਾਂਦੇ ਨੇ? ਨਾ, ਬਿਲਕੁਲ ਨਹੀਂ। ਪਰ ਇਹ ਲੋਕ ਸਾਡੇ ਵਰਗੇ ਜਿਹੜੇ ਲੋਕ ਆਪਣੀ ਮਿਹਨਤ ਦੇ ਆਪਣੇ ਤਜਰਬੇ ਤੁਹਾਨੂੰ ਦੱਸਦੇ ਨੇ, ਕੁਝ ਸਹੀ ਤੁਹਾਨੂੰ ਦੱਸਦੇ ਨੇ, ਕੁਝ ਆਪ ਖੁਦ ਕਰਕੇ ਦੱਸਦੇ ਨੇ, ਇਕੱਲਾ ਲਿਖਿਆ ਜਿਹੜਾ ਪੜ੍ਹ ਕੇ ਨਹੀਂ ਬੋਲ ਦਿੰਦੇ, ਉਹਨਾਂ ਦੇ ਉੱਤੇ ਤੁਹਾਨੂੰ ਤੰਜ ਕੱਸਦੇ ਮਿਲ ਜਾਣਗੇ ਇਹੋ ਜਿਹੇ ਚਮਚੇ ਲੋਕ, ਤੇ ਅਕਸਰ ਜ਼ਿਮੀਂਦਾਰਾਂ ਦਾ ਨੁਕਸਾਨ ਹੀ ਕਰਵਾਉਂਦੇ ਨੇ। ਇਹ ਬੇਨਤੀ ਹੈ ਕਿ zink ਜੇਕਰ ਝੋਨੇ ਦੇ ਵਿੱਚ ਪਾਉਣੀ ਹੈ, ਫਾਸਫੋਰਸ ਦੀ ਵਰਤੋਂ ਤੁਸੀਂ ਕੀਤੀ ਹੈ, ਤਾਂ ਜਿੰਨੇ ਦਿਨ ਦਾ ਗੈਪ ਵਿੱਚ ਰੱਖੋਗੇ ਓਨਾ ਜ਼ਿਆਦਾ ਤੁਹਾਡੀ ਜ਼ਮੀਨ ਦੀ ਸਿਹਤ ਦੇ ਵਾਸਤੇ ਚੰਗਾ ਹੋਵੇਗਾ। ਤੁਹਾਡੀ ਜ਼ਮੀਨ ਜਿਹੜੀ ਹੈ ਬਿਮਾਰ ਨਹੀਂ ਹੋਵੇਗੀ, ਪੀਐਚ ਲੈਵਲ ਜ਼ਿਆਦਾ ਨਹੀਂ ਵਧੇਗਾ। ਜਿੰਨਾ ਘੱਟ ਗੈਪ ਦੇ ਵਿੱਚ ਦੋਵਾਂ ਚੀਜ਼ਾਂ ਦੀ ਵਰਤੋਂ ਕਰੋਗੇ, ਉਨੀ ਤੁਹਾਡੀ ਜ਼ਮੀਨ ਦੀ ਸਿਹਤ ਜ਼ਿਆਦਾ ਖਰਾਬ ਹੋਵੇਗੀ। ਪਹਿਲਾਂ ਇਹਨਾਂ ਹੀ ਜ਼ਮੀਨਾਂ ਦੇ ਵਿੱਚ ਅੱਧਾ ਤੋੜਾ ਜੇਕਰ ਯੂਰੀਆ ਦਾ ਝੋਨੇ ਦੇ ਵਿੱਚ ਪਾ ਦਿੱਤਾ ਜਾਂਦਾ ਸੀ 2000 ਸਨ ਦੇ ਲਾਗੇ, ਤਾਂ ਝੋਨਾ ਡਿੱਗਣ ਵਾਲਾ ਹੋ ਜਾਂਦਾ ਸੀ। ਅੱਜ ਦੇ ਸਮੇਂ ਦੇ ਵਿੱਚ ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਤੋੜੇ ਵੀ ਜ਼ਿਮੀਂਦਾਰ ਪਾਈ ਜਾਂਦੇ ਨੇ। ਕਿਉਂ ਪਾਈ ਜਾਂਦੇ ਨੇ? ਕਿਉਂਕਿ ਲੌਕ ਵੱਧ ਗਏ ਨੇ ਜ਼ਮੀਨਾਂ ਦੇ ਵਿੱਚ, ਕੈਮੀਕਲ ਲੌਕ ਜ਼ਿਆਦਾ ਹੁੰਦੇ ਜਾਂਦੇ ਨੇ, ਪੀਐਚ ਲੈਵਲ ਹਾਈ ਹੁੰਦੇ ਜਾਂਦੇ ਨੇ। ਹਾਈ ਹੁੰਦੇ ਕਿਉਂ ਜਾਂਦੇ ਨੇ? ਕਿਉਂਕਿ ਸਿਰਫ ਇਸ ਚੀਜ਼ ਦੇ ਉੱਤੇ ਗੌਰ ਕਰਨੀ ਹੈ ਕਿ ਆਹ ਤੱਤ ਪਾਉਣ ਦੇ ਨਾਲ ਦੂਜੇ ਤੱਤ ਦੀ ਕਮੀ ਆ ਜਾਂਦੀ ਹੈ ਤੇ ਦੂਜਾ ਵੀ ਛੇਤੀ ਨਾਲ ਪਵਾ ਦਿਓ। ਬੇਵਕੂਫੀ ਦੀ ਵੀ ਇੱਕ ਹੱਦ ਹੁੰਦੀ ਹੈ। ਇੱਕ ਬੱਚਾ ਵੀ ਤੁਹਾਨੂੰ ਦੱਸ ਦਊਗਾ ਕਿ ਜੇਕਰ ਇੱਕ ਤੱਤ ਨੂੰ ਵਰਤਣ ਤੋਂ ਬਾਅਦ ਦੇ ਵਿੱਚ ਦੂਜੇ ਤੱਤ ਦੀ ਕਮੀ ਜ਼ਿਆਦਾ ਦਿਖਾਈ ਦਿੰਦੀ ਹੈ, ਤਾਂ ਇਹਦਾ ਮਤਲਬ ਇਹ ਨਹੀਂ ਹੈ ਕਿ ਦੂਜੇ ਨੂੰ ਛੇਤੀ ਪਾ ਦਿਓ। ਇਹਦਾ ਮਤਲਬ ਇਹ ਹੈ ਕਿ ਦੂਜਾ ਜਿਹੜਾ ਪਹਿਲਾਂ ਵੀ ਤੁਹਾਡੀ ਜ਼ਮੀਨ ਦੇ ਵਿੱਚ ਥੋੜ੍ਹਾ ਬਹੁਤਾ ਵੀ ਹੈਗਾ ਸੀ, ਉਹਨੂੰ ਵੀ ਫਾਸਫੋਰਸ ਨੇ ਲੌਕ ਕਰ ਦਿੱਤਾ ਹੈ ਤੇ ਉਹ ਲੌਕ ਹੁਣ ਕੁਝ ਦਿਨਾਂ ਤੱਕ ਖੁੱਲ੍ਹੇਗਾ। ਤੇ ਜੇ ਉਹਦੇ ਤੋਂ ਬਾਅਦ ਦੇ ਵਿੱਚ ਵੀ ਤੁਸੀਂ ਹੋਰ ਜ਼ਿਆਦਾ zink ਦੀ ਵਰਤੋਂ ਕਰੋਗੇ, ਫਾਸਫੋਰਸ ਦੀ ਵਰਤੋਂ ਕਰੋਗੇ, ਤਾਂ ਉਹ ਤੁਹਾਡਾ ਲੌਕ ਤਗੜਾ ਹੁੰਦਾ ਜਾਣਾ ਹੈ, ਉਹਨੇ ਟੁੱਟਣਾ ਨਹੀਂਗਾ, ਉਹਨੇ ਟੁੱਟਣਾ ਨਹੀਂਗਾ, ਉਹਨੇ ਜ਼ਿਆਦਾ ਤਗੜੇ ਹੁੰਦੇ ਜਾਣਾ ਹੈ ਤੇ ਜ਼ਿਆਦਾ ਦਿਨਾਂ ਤੱਕ ਤੁਹਾਨੂੰ ਉਹਦੀ ਕਮੀ ਜਿਹੜੀ ਤੁਹਾਡੀ ਫਸਲ ਦੇ ਵਿੱਚ ਦਿਖਾਈ ਦਿੰਦੀ ਰਹਿਣੀ ਹੈ। ਸੋ ਇਸ ਕਰਕੇ ਜੇ ਤੇ DAP ਪਾਈਏ ਤਾਂ zink ਨੂੰ ਥੋੜ੍ਹਾ ਜਿਹਾ ਗੈਪ ਰੱਖ ਕੇ ਉਹਦੇ ਵਿੱਚ ਵਰਤੋਂ ਕਰੋ। ਜੇਕਰ ਤੁਸੀਂ 33% ਜਾਂ 21% ਵਾਲੀ zink ਹੀ ਪਾਉਣੀ ਹੈ ਤਾਂ ਥੋੜ੍ਹਾ ਜਿਹਾ ਗੈਪ ਜ਼ਰੂਰ ਰੱਖੋ। ਜੇਕਰ DAP ਦੀ ਵਰਤੋਂ ਨਹੀਂ ਕੀਤੀ ਤਾਂ ਜਦੋਂ ਮਰਜ਼ੀ ਝੋਨੇ ਦੇ ਵਿੱਚ zink ਪਾ ਲਿਓ, ਤੁਹਾਡਾ ਕੋਈ ਵੀ ਨੁਕਸਾਨ ਨਹੀਂ ਹੈ। ਤੇ ਇਹੋ ਜਿਹੇ ਸ਼ੜਯੰਤਰਬਾਜ਼ ਜਿਹੜੇ ਲੋਕ ਨੇ, ਇਹਨਾਂ ਦੇ ਕੋਲੋਂ ਸਤਰਕ ਰਹੋ। ਵੀਡੀਓ ਨੂੰ ਵੇਖਣ ਤੋਂ ਬਾਅਦ ਦੇ ਵਿੱਚ ਹੋਰ ਕਿਸਾਨਾਂ ਦੇ ਨਾਲ ਜ਼ਰੂਰ ਅੱਗੇ ਤੋਂ ਅੱਗੇ ਸ਼ੇਅਰ ਕਰਿਓ ਜੀ, ਤਾਂ ਜੋ ਉਹਨਾਂ ਤੱਕ ਇਹ ਗੱਲਾਂ ਪਹੁੰਚ ਸਕਣ ਜਿਹੜੀਆਂ ਪਹੁੰਚਣੀਆਂ ਬਹੁਤ ਜ਼ਿਆਦੀਆਂ ਜ਼ਰੂਰੀ ਨੇ। ਸੋ ਵੀਡੀਓ ਨੂੰ ਵੇਖਣ ਦੇ ਵਾਸਤੇ, ਸ਼ੇਅਰ ਕਰਨ ਲਈ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।